ਮੌਕੇ ਮੇਰੇ ਤੋਂ ਪਹਿਲਾਂ ਮੇਰੇ ਨਾਲ ਖੜੋਤੇ ਭਾਈ ਚੜ੍ਹ ਸਿੰਘ ਹੋਣਾ ਨੇ ਅਮਰ ਸ਼ਹੀਦ ਭਾਈ ਅਮਰੀਕ ਸਿੰਘ ਜੀ ਦੀ ਮਹਾਨ ਕੁਰਬਾਨੀ ਬਾਰੇ ਚਾਨਣਾ ਪਾਇਆ ਕਿ ਜਦੋਂ ਭਾਰਤ ਸਰਕਾਰ ਜੋ ਉਸ ਵੇਲੇ ਇੰਦਰਾ ਗਾਂਧੀ ਦੀ ਅਗਵਾਈ ਦੇ ਵਿੱਚ ਚੱਲਦੀ ਸੀ, ਤੋਪਾਂ ਤੇ ਟੈਂਕਾਂ ਦੇ ਕਾਫਲੇ ਲੈ ਕੇ ਸ੍ਰੀ ਅਕਾਲ ਤਖਤ ਸਾਹਿਬ ਵੱਲ ਵਧੀ ਤੇ ਮਰਦੇ ਮੁਜਾਹਿਦ ਸੰਤ ਬਾਬਾ ਜਰਨੈਲ ਸਿੰਘ ਜੀ ਭਿੰਡਰਾਂ ਵਾਲੇ, ਅਮਰ ਸ਼ਹੀਦ ਭਾਈ ਸਾਹਿਬ ਭਾਈ ਅਮਰੀਕ ਸਿੰਘ ਜੀ, ਜਨਰਲ ਸੁਬੇਗ ਸਿੰਘ ਜੀ, ਬਾਬਾ ਠਾਰਾ ਸਿੰਘ ਜੀ ਤੇ ਹੋਰ ਬਹੁਤ ਸਾਰੇ ਸਿੰਘਾਂ ਨੇ ਉਹਨਾਂ ਤੋਪਾਂ ਦਾ, ਉਹਨਾਂ ਟੈਂਕਾਂ ਦਾ ਮੂੰਹ ਤੋੜ ਜਵਾਬ ਦਿੱਤਾ। ਸਮਾਂ ਆਪਣੀ ਚਾਲੇ ਚੱਲਦਾ ਰਹਿੰਦਾ ਹੈ, ਵਕਤ ਬਦਲਦਾ ਰਹਿੰਦਾ ਹੈ। ਸ੍ਰੀ ਅਕਾਲ ਤਖਤ ਸਾਹਿਬ ਦੇ ਉੱਤੇ ਹਮਲਾ ਉੱਨੀ ਸੌ ਚੁਰਾਸੀ ਦੇ ਵਿੱਚ ਨਾ ਪਹਿਲੀ ਵਾਰੀ ਹੋਇਆ ਸੀ, ਨਾ ਆਖਰੀ ਵਾਰ। ਜਿੰਨਾ ਚਿਰ ਦਿੱਲੀ ਦੇ ਤਖਤ ਦੇ ਮੁਕਾਬਲੇ ਸ੍ਰੀ ਅਕਾਲ ਤਖਤ ਸਾਹਿਬ ਦੀ ਅਜ਼ਮਤ ਹੋਂਦ ਬਰਕਰਾਰ ਹੈ, ਇਹ ਸਰਕਾਰਾਂ ਦੀਆਂ ਅੱਖਾਂ ਦੇ ਵਿੱਚ ਤਖਤ ਰੜਕਦਾ ਰਹੇਗਾ। ਪਰ ਅੱਜ ਜਿਸ ਦੌਰ ਦੇ ਵਿੱਚੋਂ ਆਪਾਂ ਗੁਜ਼ਰ ਰਹੇ ਹਾਂ, ਇਹ ਬਹੁਤ ਭਿਆਨਕ ਦੌਰ ਹੈ। ਮੈਂ ਭਿਆਨਕ ਇਸ ਕਰਕੇ ਕਹਿ ਰਿਹਾ ਕਿਉਂਕਿ ਉਸ ਵਕਤ ਹਮਲਾ ਕੀਤਾ ਸੀ ਜਿਹੜੇ ਸਾਡੇ ਵੈਰੀ ਅਖਵਾਉਂਦੇ ਸੀ, ਸਾਡੇ ਨਾਲ ਵੈਰ ਕੱਢਣਾ ਚਾਹੁੰਦੇ ਸੀ। ਅੱਜ ਜਿਹੜਾ ਹਮਲਾ ਹੋ ਰਿਹਾ ਉਹ ਉਹਨਾਂ ਲੋਕਾਂ ਵੱਲੋਂ ਹੋ ਰਿਹਾ ਜਿਨ੍ਹਾਂ ਲੋਕਾਂ ਦੀ ਡਿਊਟੀ ਜਿਹੜੀ ਹੈ ਸ੍ਰੀ ਅਕਾਲ ਤਖਤ ਸਾਹਿਬ ਨੇ ਪਹਿਰੇਦਾਰੀ ਕਰਨ ਦੀ ਲਾਈ ਸੀ। ਸ੍ਰੀ ਅਕਾਲ ਤਖਤ ਸਾਹਿਬ ਦੇ ਸਿਧਾਂਤਾਂ ਦੀ, ਮਰਿਆਦਾਵਾਂ ਦੀ, ਪਰੰਪਰਾਵਾਂ ਦੀ ਰਾਖੀ ਕਰਨ ਦੀ ਜਿਨ੍ਹਾਂ ਦੀ ਡਿਊਟੀ ਲਾਈ ਸੀ, ਉਹਨਾਂ ਵਿੱਚ ਹੀ ਘੁਸਪੈਠ ਕਰ ਚੁੱਕੇ ਨੌ ਸਿੱਖੀਏ ਅੱਜ ਉਹਨਾਂ ਹੀ ਸ੍ਰੀ ਅਕਾਲ ਤਖਤ ਸਾਹਿਬ ਦੇ ਸਿਧਾਂਤਾਂ, ਮਰਿਆਦਾਵਾਂ ਤੇ ਪਰੰਪਰਾਵਾਂ ਦਾ ਘਾਣ ਕਰ ਰਹੇ ਨੇ। ਫਰਕ ਸਿਰਫ ਇੰਨਾ ਹੈ ਕਿ ਉਹ ਤੋਪਾਂ ਤੇ ਟੈਂਕ ਲੈ ਕੇ ਆਏ ਸੀ ਦਿੱਲੀ ਤੋਂ ਤੇ ਤੋਪਾਂ ਦੇ ਗੋਲੇ ਤੇ ਬੰਦੂਕਾਂ ਦੀਆਂ ਗੋਲੀਆਂ ਦੇ ਨਾਲ ਵਾਰ ਕੀਤੇ ਸੀ। ਇਹ ਨੌ ਸਿੱਖੀਏ ਟੀਵੀ ਚੈਨਲਾਂ ਦੇ ਉੱਤੇ ਬਹਿ ਕੇ ਸ੍ਰੀ ਅਕਾਲ ਤਖਤ ਸਾਹਿਬ ਦੀ ਅਜ਼ਮਤ ਨੂੰ ਰੋਲਣ ਦਾ ਕੰਮ ਕਰਦੇ ਨੇ। ਇਹਨਾਂ ਦੇ ਜਿਹੜੇ ਸ਼ਬਦ ਹੁੰਦੇ ਆ ਉਹ ਗੋਲੀਆਂ ਹੁੰਦੀਆਂ ਨੇ।
ਟੀਵੀ ਚੈਨਲਾਂ ਦੇ ਉੱਤੇ ਬੈਠ ਕੇ ਜਿਹੜਾ ਇਹ ਬੋਲਦੇ ਨੇ ਜਾਂ ਸੋਸ਼ਲ ਮੀਡੀਆ ਦੇ ਉੱਤੇ ਜਿਹੜਾ ਇਹ ਲਿਖਦੇ ਨੇ, ਇਹ ਇਹਨਾਂ ਦੇ ਤੀਰ ਹੁੰਦੇ ਨੇ। ਦੱਸਿਆ ਗਿਆ ਨਾ, ਕਹਿੰਦੇ ਸ੍ਰੀ ਅਕਾਲ ਤਖਤ ਸਾਹਿਬ ਵੱਲੋਂ ਹੁਕਮਨਾਮੇ ਦੇ ਵਿੱਚ ਆਦੇਸ਼ ਕਰਕੇ ਬਣਾਈ ਜਿਹੜੀ ਕਮੇਟੀ ਹੈ, ਸਿੱਖ ਵਿਰੋਧੀ ਲਾਬੀ ਦੇ ਢਹੇ ਚੜ੍ਹ ਕੇ ਇਹੋ ਜਿਹੀਆਂ ਕੱਚੀਆਂ ਪਿੱਲੀਆਂ ਤੇ ਢਹੇ ਚੜ੍ਹ ਕੇ ਇਹੋ ਜਿਹੀਆਂ ਕੱਚੀਆਂ ਪਿੱਲੀਆਂ ਗੱਲਾਂ ਕਰ ਰਹੇ। ਸ੍ਰੀ ਅਕਾਲ ਤਖਤ ਸਾਹਿਬ ਦੇ ਆਦੇਸ਼ਾਂ ਮੁਤਾਬਕ ਜੋ ਗੁਰੂ ਗ੍ਰੰਥ ਸਾਹਿਬ ਜੀ ਦੀ ਹਜ਼ੂਰੀ 'ਚ ਸ੍ਰੀ ਅਕਾਲ ਤਖਤ ਸਾਹਿਬ ਜੀ ਦੀ ਫਸੀਲ ਤੇ ਪੰਜ ਸਿੰਘ ਸਾਹਿਬਾਨਾਂ ਵੱਲੋਂ ਜਾਰੀ ਹੁਕਮ ਜਿਹੜਾ ਹੋਇਆ, ਉਸ ਮੁਤਾਬਕ ਬਣੀ ਕਮੇਟੀ ਤਾਂ ਗੈਰ ਕਾਨੂੰਨੀ ਹੋ ਗਈ, ਉਹ ਗੁੰਮਰਾਹ ਕਰਨ ਵਾਲੀ ਹੋ ਗਈ, ਇਹਨਾਂ ਦੀ ਕਾਨੂੰਨ ਮੁਤਾਬਕ ਹੋ ਗਈ ਤੇ ਸਿੱਧੇ ਰਾਹ ਪਾਉਣ ਵਾਲੀ ਵੀ ਹੋ ਗਈ। ਇਹ ਸ੍ਰੀ ਅਕਾਲ ਤਖਤ ਸਾਹਿਬ ਦੇ ਉੱਤੇ ਹਮਲਾ ਹੈ ਇੱਕ ਕਿਸਮ ਦਾ। ਫਰਕ ਸਿਰਫ ਇੰਨਾ ਹੈ ਕਿ ਚੁਰਾਸੀ ਦੇ ਵਿੱਚ ਇਮਾਰਤ ਨੂੰ ਢਾਇਆ ਸੀ, ਇਹ ਸ੍ਰੀ ਅਕਾਲ ਤਖਤ ਸਾਹਿਬ ਦੇ ਸੰਕਲਪ ਨੂੰ ਡੈਮੇਜ ਕਰ ਰਹੇ ਨੇ, ਸ੍ਰੀ ਅਕਾਲ ਤਖਤ ਸਾਹਿਬ ਦੇ ਸਿਧਾਂਤ ਨੂੰ ਡੈਮੇਜ ਕਰ ਰਹੇ ਨੇ। ਜੇ ਤੁਸੀਂ ਇਹਨਾਂ ਦੀ ਬਾਤ ਮੰਨ ਜਾਓ, ਫਿਰ ਤਾਂ ਜਿੰਨਾ ਮਰਜ਼ੀ ਪੈਸਾ ਕਮਾਈ ਜਾਓ, ਜਿੰਨੀ ਮਰਜ਼ੀ ਤੁਸੀਂ ਜਿਹੜੀ ਹੈ ਜ਼ਿੰਦਗੀ ਜਿਹੋ ਜਿਹੀ ਮਰਜ਼ੀ ਜਿਉਂ ਜਾਓ, ਜੇ ਤੁਸੀਂ ਇਹਨਾਂ ਮੁਤਾਬਕ ਕੰਮ ਨਹੀਂ ਕਰਦੇ ਫਿਰ ਸਾਰਾ ਕੁਝ ਹੀ ਤੁਹਾਡਾ ਗਲਤ ਹੈ। ਮੈਂ ਪਹਿਲਾਂ ਵੀ ਕਿਹਾ ਸੀ, ਫਿਰ ਗਰਾਹੀਆਂ ਵੀ ਗਿਣਦੇ ਆ ਵੀ ਕਿੰਨੀਆਂ ਗਰਾਹੀਆਂ ਖਾਧੀਆਂ ਨੇ, ਕਿੰਨੀਆਂ ਘੁੱਟਾਂ ਪਾਣੀ ਦੀਆਂ ਪੀਤੀਆਂ ਨੇ। ਇਹ ਇਸ ਕਿਸਮ ਦੇ ਨੇ। ਕੱਲ ਪਰਸੋਂ ਮੇਰੀ ਸਿੰਘ ਸਾਹਿਬ ਗਿਆਨੀ ਰਘਬੀਰ ਸਿੰਘ ਜੀ ਨਾਲ ਗੱਲ ਹੋਈ। ਮੈਨੂੰ ਕਹਿਣ ਲੱਗੇ, ਹੁਣ ਕੀ ਹੋ ਰਿਹਾ, ਮੇਰੇ ਬਾਰੇ ਕੀ ਸੋਚ ਚੱਲ ਰਹੀ ਹੈ? ਮੈਂ ਇਹਨਾਂ ਨੂੰ ਕਿਹਾ ਜੀ ਤੁਹਾਡੀਆਂ ਸਮਾਗਮਾਂ ਦੀਆਂ ਫੋਟੋਆਂ ਖੰਗਾਲੀਆਂ ਜਾ ਰਹੀਆਂ ਨੇ। ਕਹਿੰਦਾ ਉਹ ਕਾਹਦੇ ਵਾਸਤੇ ਖੰਗਾਲੀਆਂ ਜਾ ਰਹੀਆਂ? ਮੈਂ ਕਿਹਾ ਕਿ ਤੁਹਾਡੀ ਫੋਟੋ ਕਿਸੇ ਬੀਬੀ ਨਾਲ ਦਿਸ ਜੇ, ਕੋਈ ਸਨਮਾਨ ਲੈਂਦੇ ਦੀ, ਸਨਮਾਨ ਦਿੰਦੇ ਦੀ। ਜਾਂਦੇ ਹਾਂ ਅਸੀਂ ਸਕੂਲਾਂ ਦੇ ਵਿੱਚ, ਕਾਲਜਾਂ ਦੇ ਵਿੱਚ, ਸਮਾਗਮਾਂ ਦੇ ਵਿੱਚ, ਉੱਥੇ ਟੀਚਰ, ਪ੍ਰਿੰਸੀਪਲ ਅਕਸਰ ਹੀ ਸਟੇਜਾਂ ਦੇ ਉੱਤੇ ਤਸਵੀਰਾਂ ਖਿੱਚੀਆਂ ਜਾਂਦੀਆਂ ਨੇ, ਉਹ ਮਾਣ ਸਨਮਾਨ ਕਰਦੇ ਨੇ। ਮੈਂ ਕਿਹਾ ਜੀ ਉਹ ਤੁਹਾਡੀਆਂ ਤਸਵੀਰਾਂ ਖੰਗਾਲੀਆਂ ਜਾ ਰਹੀਆਂ ਵੀ ਕਿਸੇ ਬੀਬੀ ਨਾਲ ਕਿਸੇ ਸਮਾਗਮ 'ਚ ਸਰੋਪਾ ਲੈਂਦੇ ਦੀਆਂ, ਸਰੋਪਾ ਦਿੰਦੇ ਦੀਆਂ ਤਸਵੀਰਾਂ ਦਿਸ ਜਾਣ। ਕਹਿੰਦਾ ਫੇਰ ਕੀ ਕਰਨਗੇ? ਮੈਂ ਕਿਹਾ ਫੇਰ ਜਿਹੜੀ ਭਗੌੜਿਆਂ ਦੀ ਜਿਹੜੀ ਉਹ ਟੰਗਣਾ ਬਣਾਓ ਤਾਂ ਉਹਨੂੰ ਦੇਣਗੇ ਵੀ ਹੁਣ ਇਹਦਾ ਜਿਹੜਾ ਲਾਭੇ ਦਾ ਕੋਈ ਇਹਦਾ ਜੋੜ ਇਹਦਾ ਕਨੈਕਸ਼ਨ ਆਹ ਕਰਨਗੇ। ਇਸ ਕਿਸਮ ਦੀ ਆਦਤ ਹੈ।
ਔਰ ਪਰਸੋਂ ਹੀ ਅਜੇ ਉਹਨਾਂ ਨਾਲ ਗੱਲ ਹੋ ਕੇ ਹਟੀ ਸੀ ਤੇ ਉਸੇ ਦਿਨ ਹੀ ਸ਼ਾਮ ਨੂੰ ਮੈਨੂੰ ਫੋਨ ਆ ਗਿਆ। ਕਹਿੰਦੇ ਜੀ ਇੱਕ ਬੀਬੀ ਦੇ ਨਾਲ ਟੀਵੀ ਚੈਨਲ ਦੇ ਉੱਤੇ ਤੁਹਾਡਾ ਇੱਥੋਂ ਹਲਕੇ ਦਾ ਲੀਡਰ ਇੰਟਰਵਿਊ ਕਰ ਰਿਹਾ ਸੀ। ਉਹ ਕਹਿੰਦਾ ਜੀ ਮੈਂ ਗਿਆਨੀ ਰਘਬੀਰ ਸਿੰਘ ਜੀ ਦੀਆਂ ਕਮੀਆਂ ਲਿਖਣ ਲੱਗ ਗਿਆ, ਪੰਜ ਪੇਜ ਭਰਤੇ। ਕਿੱਡਾ ਮਹਾਨ ਕੰਮ ਕਰ ਰਹੇ ਆ, ਗਿਆਨੀ ਰਘਬੀਰ ਸਿੰਘ ਜੀ ਦੀਆਂ ਕਮੀਆਂ ਲਿਖਣ ਲੱਗ ਗਿਆ। ਉਹ ਟੀਵੀ ਚੈਨਲ ਤੇ ਜਿਹੜੀ ਇੰਟਰਵਿਊ ਕਰ ਰਹੀ ਸੀ ਨਾ ਬੀਬੀ, ਉਹਨੂੰ ਕਿਹਾ ਜਾਂਦਾ ਕਿ ਮੈਂ ਸਿੰਘ ਸਾਹਿਬ ਗਿਆਨੀ ਰਘਬੀਰ ਸਿੰਘ ਜੀ ਦੀਆਂ ਕਮੀਆਂ ਲਿਖਣ ਲੱਗ ਗਿਆ ਜੀ, ਪੰਜ ਪੇਜ ਭਰਤੇ। ਸ਼ਰਮ ਨਹੀਂ ਆਉਂਦੀ? ਅਸੀਂ ਤਾਂ ਧਾਰਮਿਕ ਬੰਦੇ ਆ, ਸਾਡੇ ਤਾਂ ਦੋ ਵਿਰੋਧੀ ਹੋਣਗੇ, ਚਾਰ ਵਿਰੋਧੀ ਹੋਣਗੇ, ਜਿਨ੍ਹਾਂ ਨੂੰ ਤੁਸੀਂ ਪੁੱਛ ਕੇ ਪੰਜ ਪੇਜ ਲਿਖਤੇ। ਤੁਸੀਂ ਤਾਂ ਸਿਆਸੀ ਲੋਕ ਹੋ, ਤੁਹਾਡੇ ਤਾਂ ਹਜ਼ਾਰਾਂ ਵਿਰੋਧੀ ਨੇ, ਤੇ ਜੇ ਅਸੀਂ ਲਿਖਣ ਲੱਗ ਗਏ ਤੇ ਪੰਜ ਕਿਤਾਬਾਂ ਲਿਖ ਦਿਆਂਗੇ। ਇਹ ਚੇਤੇ ਰੱਖਿਓ ਜੇ, ਤੁਹਾਡੇ ਕਾਲੇ ਲੇਖਾਂ ਦੀਆਂ ਪੰਜ ਕਿਤਾਬਾਂ ਲਿਖ ਦਿਆਂਗੇ ਜੇ ਅਸੀਂ ਲਿਖਣ ਲੱਗ ਗਏ ਤਾਂ। ਕਹਿੰਦਾ ਜੀ ਪੰਜ ਪੇਜ ਭਰਤੇ ਮੈਂ। ਮੈਂ ਤੁਹਾਨੂੰ ਵੀ ਕਹਿਣਾ ਚਾਹੁੰਦਾ, ਜੇ ਕਿਸੇ ਵਿਰੋਧੀ ਦੀ ਕਿਰਦਾਰ ਕੁਸ਼ੀ ਕਰਾਉਣੀ ਹੋਵੇ ਨਾ, ਕੋਈ ਨੁਕਸ ਨਕਸ ਲੱਭਣੇ ਹੋਵੇ ਤੇ ਠੇਕਾ ਦੇ ਦਿਓ ਜੀ ਉਹਨੂੰ, ਕੋਈ ਥੋੜੇ ਬਹੁਤੇ ਪੈਸੇ ਲਊਗਾ, ਸੋਰਸ ਵੀ ਨਹੀਂ ਦੇਣੇ ਪੈਣੇ, ਸੋਰਸ ਵੀ ਉਹਨੇ ਆਪੇ ਲੱਭ ਲੈਣੇ ਆ ਤੁਹਾਡੀ ਸੋਸ਼ਲ ਮੀਡੀਆ ਤੋਂ, ਤੁਹਾਡੀ ਫੇਸਬੁੱਕ ਤੋਂ ਆਪੇ ਹੀ ਸੋਸ਼ਲ ਲੱਭ ਲੈਣੇ ਉਹਨੇ ਸੋਰਸਸ, ਤੇ ਤੁਹਾਡੇ ਵੈਰੀ ਦੀਆਂ ਕਮੀਆਂ ਲਿਖ ਕੇ ਨਾ ਪੰਜ ਚਾਰ ਪੇਜਾਂ 'ਚ ਤੁਹਾਨੂੰ ਦੇ ਦੂਗਾ, ਤੁਹਾਡੇ ਕੰਮ ਆ ਜਾਣਗੀਆਂ। ਕੈਸੀਆਂ ਹਰਕਤਾਂ ਕਰ ਰਹੇ ਹੋ ਯਾਰ, ਸਿਆਣੇ ਬਿਆਣੇ ਬੰਦੇ ਹੋ, ਤੁਹਾਡੇ ਚਿੱਟੀਆਂ ਦਾੜੀਆਂ ਨੇ, ਤੁਸੀਂ ਆਪਣੇ ਆਪ ਨੂੰ ਵੱਡੇ ਲੀਡਰ ਅਖਵਾਉਂਦੇ ਹੋ। ਇਹ ਜਥੇਦਾਰਾਂ ਦੀਆਂ ਕਮੀਆਂ ਲਿਖਣਾ ਹੀ ਕਿ ਤੁਹਾਡਾ ਕੰਮ ਰਹਿ ਗਿਆ। ਕਮੀਆਂ ਤਾਂ ਕੋਈ ਰੱਬ ਦੀਆਂ ਲਿਖਣ ਲੱਗ ਜੇ ਤੇ ਰੱਬ 'ਚ ਨੁਕਸ ਕੱਢ ਦਿੰਦੇ ਨੇ ਲੋਕ, ਅਸੀਂ ਤਾਂ ਫੇਰ ਬੰਦੇ ਆ। ਇਸ ਕਰਕੇ ਇਹ ਜਿਹੜੇ ਲੋਕ ਨੇ ਇਹ ਨਾ ਸਮਝ ਲੋਕ ਨੇ, ਇਹ ਨੌ ਸਿੱਖੀਏ ਲੋਕ ਨੇ, ਤੇ ਜਾਂ ਫਿਰ ਇਹ ਸਿੱਖ ਵਿਰੋਧੀ ਜਿਹੜਾ ਸਾਡਾ ਲਾਣਾ ਤੁਰਿਆ ਫਿਰਦਾ ਨਾ, ਜਿਹੜਾ ਸਾਨੂੰ ਮਾਰਨਾ ਚਾਹੁੰਦਾ ਹੈ, ਸਾਨੂੰ ਖਤਮ ਕਰਨਾ ਚਾਹੁੰਦਾ ਹੈ, ਇਹ ਉਹਨਾਂ ਦੇ ਢਹੇ ਚੜ ਚੁੱਕੇ ਨੇ।